ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ ਬਿਕਰਮ ਮਜੀਠੀਆ ਦੇ ਨਾਲ, ਜਿਹੜੀ ਕਿ ਐਨਡੀਪੀਐਸ ਦੇ ਤਹਿਤ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਇੱਕ ਪਰਚਾ ਦਰਜ ਸੀ, ਉਸ ਨੂੰ ਲੈ ਕੇ ਨਵੀਂ SIT team ਬਣੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਹੈ, ਜਿਸ ਦੇ ਮੁਖੀ ਨੇ ਐਚਐਸ ਭੁੱਲਰ ਜੀ। ਹਾਂ, ਹਰਚਰਨ ਸਿੰਘ ਭੁੱਲਰ ਨੇ, ਪਟਿਆਲਾ ਰੇਂਜ ਦੇ ਡੀਆਈਜੀ ਨੇ। ਇਸ ਤੋਂ ਪਹਿਲਾਂ ਏਡੀਜੀਪੀ ਐਮਐਸ ਛੀਨਾ ਜੋ ਕਿ ਰਿਟਾਇਰ ਹੋ ਚੁੱਕੇ ਨੇ, ਉਹਨਾਂ ਵੱਲੋਂ ਵੀ ਬਿਕਰਮਜੀਤ ਮਜੀਠੀਆ ਵੱਲੋਂ ਜਿਹੜੀ ਹੈ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ ਐਨਡੀਪੀਐਸ ਦੇ ਮਾਮਲੇ ਨੂੰ ਲੈ ਕੇ, ਐਨਡੀਪੀਐਸ ਦੇ ਪਰਚੇ ਨੂੰ ਲੈ ਕੇ। ਸੋ ਹੁਣ ਬਦਲਾਅ ਕੀਤਾ ਗਿਆ ਹੈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ, ਤਿੰਨ ਹੋਰ ਅਧਿਕਾਰੀਆਂ ਨੂੰ ਇਸ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਡੀਐਸਪੀ ਜਸਵਿੰਦਰ ਸਿੰਘ, ਡੀਐਸਪੀ ਨਰਿੰਦਰ ਸਿੰਘ ਤੇ ਇੰਸਪੈਕਟਰ ਦਰਬਾਰਾ ਸਿੰਘ ਜਿਹੜੇ ਨੇ ਇਸ SIT ਦੇ ਨਵੇਂ ਤਿੰਨ ਅਧਿਕਾਰੀ ਮੈਂਬਰ ਹੋਣਗੇ। ਜੀ ਹਾਂ, SIT ਦੇ ਵਿੱਚ ਬਦਲਾਅ ਹੋਇਆ, ਜਿਹੜੀ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੀ SIT ਬਣੀ ਸੀ, ਉਸ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਤਿੰਨ ਹੋਰ ਉੱਚ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਗਿਆ ਹੈ ਤੇ 16 ਜਨਵਰੀ ਨੂੰ ਬਿਕਰਮ ਮਜੀਠੀਆ ਤੋਂ ਦੁਬਾਰਾ ਜਿਹੜੇ ਹੈ ਸਵਾਲ ਜਵਾਬ ਕੀਤੇ ਜਾਣਗੇ, ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ। ਇਸ ਤੋਂ ਪਹਿਲਾਂ 30 ਦਸੰਬਰ ਨੂੰ ਬਿਕਰਮ ਮਜੀਠੀਆ SIT ਨੂੰ ਪੇਸ਼ ਹੋਏ ਸਨ ਤਾਂ ਤਕਰੀਬਨ 4 ਘੰਟੇ ਜਿਹੜੀ ਹੈ ਉਹਨਾਂ ਕੋਲੋਂ ਪੁੱਛਗਿੱਛ ਚੱਲਦੀ ਰਹੀ ਸੀ, ਜਿਹਦੇ ਮੁਖੀ ਸਨ ਐਮਐਸ ਛੀਨਾ, ਏਡੀਜੀਪੀ ਰਹੇ ਨੇ, ਰਿਟਾਇਰਡ ਹੋ ਗਏ 31 ਦਸੰਬਰ ਨੂੰ। ਪਰ ਹੁਣ ਨਵੀਂ SIT ਬਣੀ ਹੈ, ਜਿਹਦੇ ਨਵੇਂ ਮੁਖੀ ਹਰਚਰਨ ਸਿੰਘ ਭੁੱਲਰ ਨੇ, ਪਟਿਆਲਾ ਰੇਂਜ ਦੇ ਡੀਆਈਜੀ ਨੇ ਤੇ ਉਹਨਾਂ ਦੇ ਨਾਲ ਤਿੰਨ ਹੋਰ ਉੱਚ ਅਧਿਕਾਰੀ ਜਿਹੜੇ ਨੇ, ਡੀਐਸਪੀ ਜਸਵਿੰਦਰ ਸਿੰਘ, ਡੀਐਸਪੀ ਨਰਿੰਦਰ ਸਿੰਘ ਤੇ ਨਾਲ ਇੰਸਪੈਕਟਰ ਦਰਬਾਰਾ ਸਿੰਘ SIT ਦੇ ਵਿੱਚ ਬਿਕਰਮ ਮਜੀਠੀਆ ਨੂੰ ਐਨਡੀਪੀਐਸ ਦੇ ਪਰਚੇ ਦੇ ਸਬੰਧ ਦੇ ਵਿੱਚ ਪੁੱਛਗਿੱਛ ਕਰਨਗੇ। ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ ਬਿਕਰਮ ਮਜੀਠੀਆ ਦੇ ਨਾਲ, ਜਿਹੜੀ ਕਿ ਐਨਡੀਪੀਐਸ ਦੇ ਤਹਿਤ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਇੱਕ ਪਰਚਾ ਦਰਜ ਸੀ, ਉਸ ਨੂੰ ਲੈ ਕੇ ਨਵੀਂ SIT team ਬਣੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਹੈ, ਜਿਸ ਦੇ ਮੁਖੀ ਨੇ ਐਚਐਸ ਭੁੱਲਰ ਜੀ। ਹਾਂ, ਹਰਚਰਨ ਸਿੰਘ ਭੁੱਲਰ ਨੇ, ਪਟਿਆਲਾ ਰੇਂਜ ਦੇ ਡੀਆਈਜੀ ਨੇ। ਇਸ ਤੋਂ ਪਹਿਲਾਂ ਏਡੀਜੀਪੀ ਐਮਐਸ ਛੀਨਾ ਜੋ ਕਿ ਰਿਟਾਇਰ ਹੋ ਚੁੱਕੇ ਨੇ, ਉਹਨਾਂ ਵੱਲੋਂ ਵੀ ਬਿਕਰਮਜੀਤ ਮਜੀਠੀਆ ਵੱਲੋਂ ਜਿਹੜੀ ਹੈ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ ਐਨਡੀਪੀਐਸ ਦੇ ਮਾਮਲੇ ਨੂੰ ਲੈ ਕੇ, ਐਨਡੀਪੀਐਸ ਦੇ ਪਰਚੇ ਨੂੰ ਲੈ ਕੇ। ਸੋ ਹੁਣ ਬਦਲਾਅ ਕੀਤਾ ਗਿਆ ਹੈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ, ਤਿੰਨ ਹੋਰ ਅਧਿਕਾਰੀਆਂ ਨੂੰ ਇਸ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਡੀਐਸਪੀ ਜਸਵਿੰਦਰ ਸਿੰਘ, ਡੀਐਸਪੀ ਨਰਿੰਦਰ ਸਿੰਘ ਤੇ ਇੰਸਪੈਕਟਰ ਦਰਬਾਰਾ ਸਿੰਘ ਜਿਹੜੇ ਨੇ ਇਸ SIT ਦੇ ਨਵੇਂ ਤਿੰਨ ਅਧਿਕਾਰੀ ਮੈਂਬਰ ਹੋਣਗੇ। ਜੀ ਹਾਂ, SIT ਦੇ ਵਿੱਚ ਬਦਲਾਅ ਹੋਇਆ, ਜਿਹੜੀ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੀ SIT ਬਣੀ ਸੀ, ਉਸ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਤਿੰਨ ਹੋਰ ਉੱਚ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਗਿਆ ਹੈ ਤੇ 16 ਜਨਵਰੀ ਨੂੰ ਬਿਕਰਮ ਮਜੀਠੀਆ ਤੋਂ ਦੁਬਾਰਾ ਜਿਹੜੇ ਹੈ ਸਵਾਲ ਜਵਾਬ ਕੀਤੇ ਜਾਣਗੇ, ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਵੇਗੀ। ਇਸ ਤੋਂ ਪਹਿਲਾਂ 30 ਦਸੰਬਰ ਨੂੰ ਬਿਕਰਮ ਮਜੀਠੀਆ SIT ਨੂੰ ਪੇਸ਼ ਹੋਏ ਸਨ ਤਾਂ ਤਕਰੀਬਨ 4 ਘੰਟੇ ਜਿਹੜੀ ਹੈ ਉਹਨਾਂ ਕੋਲੋਂ ਪੁੱਛਗਿੱਛ ਚੱਲਦੀ ਰਹੀ ਸੀ, ਜਿਹਦੇ ਮੁਖੀ ਸਨ MS Sheena, ADGP ਰਹੇ ਨੇ, ਰਿਟਾਇਰਡ ਹੋ ਗਏ 31 ਦਸੰਬਰ ਨੂੰ। ਪਰ ਹੁਣ ਨਵੀਂ SIT ਬਣੀ ਹੈ, ਜਿਹਦੇ ਨਵੇਂ ਮੁਖੀ ਹਰਚਰਨ ਸਿੰਘ ਭੁੱਲਰ ਨੇ, ਪਟਿਆਲਾ ਰੇਂਜ ਦੇ DIG ਨੇ ਤੇ ਉਹਨਾਂ ਦੇ ਨਾਲ ਤਿੰਨ ਹੋਰ ਉੱਚ ਅਧਿਕਾਰੀ ਜਿਹੜੇ ਨੇ, DSP Jaswinder Singh, DSP Narinder Singh ਤੇ ਨਾਲ ਇੰਸਪੈਕਟਰ ਦਰਬਾਰਾ ਸਿੰਘ SIT ਦੇ ਵਿੱਚ ਬਿਕਰਮ ਮਜੀਠੀਆ ਨੂੰ NDPS ਦੇ ਪਰਚੇ ਦੇ ਸਬੰਧ ਦੇ ਵਿੱਚ ਪੁੱਛਗਿੱਛ ਕਰਨਗੇ। ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।